ਅ, ਬਾਹਰ ਨਿਕਲਣਾ ਹੈ ਔਰ ਅ, ਜੇਤੂ ਹੋ ਕੇ ਨਿਕਲਣਾ ਹੈ।
ਅਹ ਭਾਈ ਸਾਹਿਬ, ਕੀ ਨਾਮ ਆ ਆਪਣਾ, ਕਿਹੜੀ ਸੰਸਥਾ ਆਪਣੀ ਤੇ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਹੈ ਇਸ ਨਿਭਾਈ ਜਾ ਰਹੀ ਹੈ?
ਹਾਂਜੀ, ਦਾਸ ਦਾ ਨਾਮ ਜਸਵਿੰਦਰ ਸਿੰਘ ਖਾਲਸਾ। ਪਿਛਲੇ ਤਕਰੀਬਨ ਸੱਠ ਸਾਲਾਂ ਤੋਂ ਇੰਗਲੈਂਡ ਦੀ ਧਰਤੀ ਤੇ ਰਹਿੰਦਾ ਆ। ਗੁਰੂ ਦਾ ਹੁਕਮ ਬੰਦਾ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਆਪਣੀ ਟੀਮ ਲੈ ਕੇ ਇਹ ਹੜ੍ਹ ਆਇਆ ਹੈ ਤੇ ਦਾਸ ਇੱਥੇ ਐਜੂਕੇਟ ਪੰਜਾਬ ਪ੍ਰੋਜੈਕਟ, ਜੋ ਕਿ ਹੜ੍ਹ ਦੀ ਸੇਵਾ ਕਰ ਰਹੀ ਹੈ, ਜਿੱਥੇ ਉਹ ਸਾਡਾ ਕੰਮ ਵੈਸੇ ਪੰਦਰਾਂ ਸਾਲਾਂ ਤੋਂ ਆਪਣੇ ਪੰਜਾਬ ਦੇ ਨਾ ਅਮ, ਬੱਚਿਆਂ ਨੂੰ ਆਪਣਾ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈ ਹੈ, ਕਿਉਂਕਿ ਮੈਂ ਸੱਠ ਸਾਲ ਪਹਿਲੇ ਇੱਥੋਂ ਗਿਆ ਸੀਗਾ ਤੇ ਪੰਜਾਬ, ਕਲਕੱਤਾ, ਮਦਰਾਸ, ਬੰਗਲੌਰ ਸਭ ਅਨਪੜ੍ਹ ਸੀਗਾ। ਅੱਜ ਉੱਥੋਂ ਦਾ ਸ- ਮਜ਼ਦੂਰ ਅੰਗਰੇਜ਼ੀ ਬੋਲਦਾ ਮੈਂ ਦੇਖਿਆ ਤੇ ਆਪਣੇ ਪੰਜਾਬ ਨੂੰ ਅਨਪੜ੍ਹ ਛੱਡਿਆ ਰੱਖਿਆ ਜਾ ਰਿਹਾ। ਸੋ ਇਹ ਦਾਸ ਦੀ ਸ- ਝੋਲੀ ਸੇਵਾ ਪਾਈ ਗਈ ਸੀਗੀ ਤੇ ਆਪਣੀ ਟੀਮ ਹੈ ਪੂਰੀ। ਤੇ ਹੜ੍ਹ ਆਉਣ ਤੇ ਫਿਰ ਅਸੀਂ ਇਹ ਦੇਖੋ, ਇੱਥੇ ਜਿਹੜੀ ਚੀਜ਼ਾਂ ਲੋੜਾਂ ਨੇ, ਅਸੀਂ ਤਕਰੀਬਨ ਨੌਂ ਪਿੰਡਾਂ ਦੀਆਂ ਸੇਵਾਵਾਂ ਲਈਆਂ ਹਨ। ਤੇ ਮੈਂ ਤਾਂ ਮਾਫ ਕਰਨਾ ਸਭ ਸਰੋਪੇ ਲੈਣ ਵਾਲਾ ਜਾਂ, ਪਰ ਬੱਚੇ ਆ ਸਾਰੇ ਮੇਰੇ ਨਾਲ, ਮੇਰੀ ਟੀਮ ਹੈ। ਇਹ ਬੱਚੀ ਤੁਹਾਨੂੰ ਖਾਸ ਕਰਕੇ ਦੱਸੇਗੀ। ਇਹ ਇਸ ਪਿੰਡ ਦਾ ਬੱਚਾ ਹੈ ਕਰਨ ਸਿੰਘ। ਮੇਰੇ ਵੀਰ ਜੀ ਸਾਨੂੰ ਬਹੁਤ ਤਗੜੀ ਸਪੋਰਟ ਕਰਨ ਆਏ ਆ। ਇਹ ਪਟਿਆਲੇ ਤੋਂ ਆਏ ਆ। ਇਹਨਾਂ ਨੂੰ ਬਹੁਤ ਨੌਲੇਜ ਹੈ ਭਈ ਇਹ ਸਾਰਾ ਕੁਝ ਕਿਵੇਂ ਸਮੇਟਣਾ ਹੈ। ਤੇ ਬੱਚੀ ਤੁਹਾਨੂੰ ਥੋੜਾ ਦੱਸੇਗੀ ਇਹ ਸੇਵਾ ਦੇ ਬਾਰੇ, ਕਿਉਂਕਿ ਜੋ ਕੁਝ ਅਸੀਂ ਅੱਜ ਡੀਸੀ ਦੇ ਦਫ਼ਤਰ ਗਏ ਸੀ, ਡੀਸੀ ਦੇ ਦਫ਼ਤਰ, ਉਹਨਾਂ ਨੂੰ ਪੂਰਾ ਆਪਾਂ ਦੱਸ ਕੇ ਆਏ ਹਾਂ ਕਿ ਕਿਹੜੀ ਸੇਵਾ ਅਸੀਂ ਕਰਨ ਜਾ ਰਹੇ ਹਾਂ ਔਰ ਅਸੀਂ ਕਰਾਂਗੇ ਪੂਰੀ, ਕਿਉਂਕਿ ਇਸ ਵੇਲੇ ਤਾਂ ਐਂ ਜੇ ਲੁੱਟ ਖਸੁੱਟ ਜੀ ਪਈ ਹੋਈ ਆ, ਬੰਦੇ ਭੱਜੀ ਵੰਡੀ। ਨਹੀਂ, ਇਹ ਹੁਣ ਲੋੜ ਪੈਣੀ ਜਦੋਂ ਪਾਣੀ ਥੱਲੇ ਉਤਰ ਜਾਣਾ ਔਰ ਅਖੀਰਲੇ ਸਵਾਸ ਤੱਕ ਆਪਾਂ ਇਹ ਸੇਵਾ ਵੀ ਕਰਨੀ ਹੈ ਔਰ ਅਖੀਰਲੇ ਦਿਨ ਤੱਕ ਇਹ ਪਿੰਡਾਂ ਨੂੰ ਆਪਾਂ ਸੰਭਾਲਣਾ ਹੈ। ਤੇ ਬੱਚੀ ਜਸਪ੍ਰੀਤ ਕੌਰ ਸਾਡੀ ਇਹ ਮੇਰਾ ਸਕੂਲ ਵੀ ਸੰਭਾਲਦੀ ਹੈ, ਸੱਤ ਫ੍ਰੀ ਸਕੂਲ ਚੱਲਦੇ ਆ ਤੇ ਆਪਣਾ ਅਫ- ਅ- ਦਫ਼ਤਰ 'ਚ ਹੈੱਡ ਇਹੀ ਬੱਚੀ ਹੈ ਤੇ ਇੱਥੇ ਵੀ ਇਹਨੂੰ ਅੱਗੇ ਲਾਇਆ ਹੋਇਆ ਤਾਂ ਕਿ ਸਾਰਾ ਕੰਟਰੋਲ ਇਹਦੇ ਹੱਥ ਹੈਗਾ ਹੈ। ਬਾਕੀ ਟੀਮ ਹੈ ਪੂਰੀ, ਬੜੇ ਮਿਲ ਕੇ ਕਰਦੇ ਆ। ਤਾਂ ਬੱਚੀ ਜਸਪ੍ਰੀਤ ਕੌਰ ਤੁਹਾਨੂੰ ਜ਼ਿਆਦਾ ਦੱਸ ਸਕੇਗੀ ਇਹ ਜੋ ਕੁਝ ਸਾਡਾ ਪਲਾਨ ਹੈ। ਹਾਂਜੀ।
ਕੀ ਨਾਮ ਆ ਤੁਹਾਡਾ, ਇਸ ਪਿੰਡ ਵਿੱਚ ਅਸੀਂ ਇਸ ਟਾਈਮ ਮੌਜੂਦ ਆ ਤੇ ਇੱਥੇ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਹੈ?
ਮੇਰਾ ਨਾਮ ਜਸਪ੍ਰੀਤ ਕੌਰ ਹੈ। ਇਸ ਵੇਲੇ ਅਸੀਂ ਅ, ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਵਿੱਚ ਖੜੇ ਹਾਂ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਪਈ ਹੈ ਤੇ ਕਾਫੀ ਪਿੰਡ ਪ੍ਰਭਾਵਿਤ ਹੋਏ ਨੇ, ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਾਰਾਂ ਪਿੰਡਾਂ ਦੀ ਜਿਹੜੀ ਸੇਵਾ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸੰਭਾਲੀ ਹੈ, ਜਿਹਦੇ ਵਿੱਚੋਂ ਨੌਂ ਪਿੰਡ ਨੇ ਉਹ ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਨੇ। ਸੋ ਸਾਡੀ ਜਿਹੜੀ ਟੀਮ ਹੈ, ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਜਿਹੜੇ ਕਾਰਜ ਹੈ ਉਹ ਚੱਲਦੇ ਪਏ ਨੇ। ਸੋ ਇਹਨਾਂ ਨੌ